Sciatica ਦਾ ਦਰਦ ਪੰਜਾਬੀ 'ਚ ਰੀਹ ਦਾ ਦਰਦ ਕਿਹਾ ਜਾਂਦਾ ਹੈ। ਜਿਸ ਦੇ ਹੁੰਦਾ ਉਸ ਨੂੰ ਪਤਾ ਹੁੰਦਾ, ਦਰਦ ਬਹੁਤ ਜ਼ਿਆਦਾ ਤੰਗ ਕਰਦਾ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਔਰ ਦਰਦ ਇੰਨਾ ਹੁੰਦਾ ਵੀ ਬੰਦਾ ਸਾਰੀ ਰਾਤ ਤੁਰਿਆ ਫਿਰਦਾ ਰਹਿੰਦਾ। ਸੋ ਅਗਰ ਤੁਹਾਡੇ ਵੀ sciatica ਦਾ ਦਰਦ ਹੈ ਔਰ ਤੁਸੀਂ ਇਹ ਸੋਚ ਰਹੇ ਹੋ ਵੀ ਇਹ ਕਿਵੇਂ ਠੀਕ ਹੋਏਗਾ, ਤਾਂ ਬਿਲਕੁਲ ਨਾ ਘਬਰਾਓ, ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ, sciatica ਦਾ ਦਰਦ ਤੁਹਾਡਾ ਬਹੁਤ ਜਲਦੀ ਜਾਣ ਵਾਲਾ ਹੈ। ਲੱਕ 'ਚ ਦਰਦ ਹੈ ਇੱਕ ਜਗ੍ਹਾ ਤੇ, ਉਸ ਤੋਂ ਬਾਅਦ ਪੁੜੇ 'ਚ ਦਰਦ ਹੈ, ਮਤਲਬ ਆਪਣੇ ਹਿੱਪ ਤੇ, ਚੂਲੇ ਤੇ, ਉਸ ਤੋਂ ਬਾਅਦ ਪੱਟ ਦੇ ਪਿਛਲੇ ਪਾਸੇ ਦਰਦ ਹੈ, ਫਿਰ ਗੋਡੇ ਦੇ ਪਿਛਲੇ ਪਾਸੇ ਦਰਦ ਹੈ, ਫਿਰ ਆਪਣੇ ਪਿੰਜਣੀ ਦੇ ਵਿੱਚ ਦਰਦ ਹੈ ਔਰ ਗਿੱਟੇ ਤੱਕ ਜਾ ਰਿਹਾ ਹੈ। It means ਇਹ ਦਰਦ sciatica ਦਾ ਹੀ ਹੈ। ਪਰ ਇਸ ਨੂੰ ਕਰਨ ਲਈ ਇੱਕ ਦੋ ਟੈਸਟ ਆਉਂਦੇ ਨੇ, ਉਹ ਤੁਹਾਨੂੰ ਅੱਜ ਕਰਕੇ ਦਿਖਾਵਾਂਗੇ। ਮਤਲਬ ਦੋ, ਵੈਸੇ ਤਿੰਨ ਟੈਸਟ ਹੁੰਦੇ ਨੇ, ਪਰ ਦੋ ਆਪਾਂ ਤੁਹਾਨੂੰ ਅੱਜ ਕਰਕੇ ਦਿਖਾਵਾਂਗੇ। ਅਗਰ ਤੁਸੀਂ ਘਰ ਦੇ ਵਿੱਚ ਜਾਣਨਾ ਚਾਹੁੰਦੇ ਹੋ ਵੀ ਇਹ ਦਰਦ sciatica ਦਾ ਹੈ ਜਾਂ ਕਿਸੇ ਹੋਰ ਕਾਰਨ ਹੋ ਰਿਹਾ ਹੈ। L4, L5, S1 ਤੋਂ ਹੀ ਬਹੁਤ ਜ਼ਿਆਦਾ ਨਸਾਂ ਨਿਕਲਦੀਆਂ ਨੇ, ਉਸ ਦੇ ਵਿੱਚੋਂ ਹੀ ਇੱਕ ਮੋਟੀ ਨਰਵ ਬਣਦੀ ਹੈ sciatica nerve, ਜਿਹੜੀ ਸਭ ਤੋਂ ਲੰਬੀ ਨਰਵ ਹੈ ਔਰ ਪੈਰ ਤੱਕ ਜਾਂਦੀ ਹੈ। ਕਈ ਵਾਰ ਆਪਾਂ ਭਾਰ ਜ਼ਿਆਦਾ ਚੱਕ ਲਈਏ, ਮਣਕੇ ਅੱਗੇ ਪਿੱਛੇ ਹੋ ਜਾਣ, ਮਣਕੇ ਦਬ ਜਾਣ, ਉਹਦੀ ਡਿਸਕ ਬਾਹਰ ਨਿਕਲ ਕੇ ਜਦੋਂ ਬਾਹਰ ਆ ਜਾਂਦੀ ਹੈ ਤਾਂ ਇਹ ਆਪਣੀ sciatica nerve ਨੂੰ ਇਰੀਟੇਟ ਕਰਦੀ ਹੈ। ਜਾਂ ਫਿਰ ਲੰਮੇ ਸਮੇਂ ਲਈ ਜਿਹੜੇ ਲੋਕ ਕੰਮ ਕਰਦੇ ਨੇ, ਸਪੈਸ਼ਲੀ ਉਹ ਲੋਕ ਜਿਹੜੇ ਡਰਾਈਵਿੰਗ ਦਾ ਕੰਮ ਕਰਦੇ ਨੇ, ਸਪੈਸ਼ਲੀ ਉਹ ਲੋਕ ਜਿਹੜੇ ਕਿਸੇ ਦਫ਼ਤਰ 'ਚ ਕੰਮ ਕਰਦੇ ਆ, ਉਹਨਾਂ ਦੀ ਚੀਜ਼ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ। ਔਰ ਜਾਂ ਫਿਰ ਔਰਤਾਂ, ਹਾਊਸ ਵਾਈਫਸ, ਜਿਹੜੀਆਂ ਘਰੇਲੂ ਔਰਤਾਂ ਨੇ, ਮਤਲਬ ਘਰ ਦੇ ਵਿੱਚ ਕੰਮ ਕਰਦੀਆਂ ਨੇ। ਸੋ ਅਗਰ ਤੁਹਾਡੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ, ਲੱਕ 'ਚ ਦਰਦ ਹੈ, ਲੱਤ 'ਚ ਜਾ ਰਿਹਾ ਹੈ, ਪੁੜੇ 'ਚ ਦਰਦ ਹੈ, ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓਗੇ, ਬਹੁਤ ਜਲਦੀ ਤੁਹਾਨੂੰ ਆਰਾਮ ਆਉਣ ਵਾਲਾ ਹੈ। ਇਹ ਕਸਰਤਾਂ ਇਮਾਨਦਾਰੀ ਨਾਲ ਕਰਨੀਆਂ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਔਰ ਪਰਮਾਤਮਾ ਨੂੰ ਅਰਦਾਸ ਕਰਿਓ ਕਿ ਸਾਡਾ ਦਰਦ ਠੀਕ ਹੋ ਜਾਵੇ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ 1 ਐਕਸਰਸਾਈਜ਼, ਆਪਾਂ ਸਿੱਧੇ ਪੈ ਜਾਣਾ ਔਰ ਐਂਕਲ ਟੋ ਪੰਪਸ ਕਰਾਂਗੇ। ਲਓ, ਐਂਕਲ ਟੋ ਪੰਪਸ ਕਰਨ ਲੱਗੇ ਆ। ਮਾਈਕ ਨੂੰ ਆਪਾਂ ਥੋੜਾ ਸੈੱਟ ਕਰ ਲਿਆ। ਪਹਿਲੀ ਐਕਸਰਸਾਈਜ਼ ਐਂਕਲ ਟੋ ਪੰਪ, ਪੈਰ ਅੰਦਰ ਪੈਰ ਬਾਹਰ। ਇਸ ਨੂੰ ਤੁਸੀਂ ਗਿਣ ਕੇ 10 ਵਾਰੀ ਕਰਨਾ ਔਰ ਇਸ ਦੇ 3 ਸੈੱਟ ਲਾਉਣੇ। ਕਿਸ ਤਰ੍ਹਾਂ ਕਰਾਂਗੇ? 1, 2, 3, 4।
5, 6, 7, 8, 9, 10, then relax. ਇਹ ਹੋ ਗਈ ਪਹਿਲੀ ਕਸਰਤ। ਪਰ ਆਪਾਂ ਇੱਕ ਜਿਵੇਂ ਅੱਗੇ ਗੱਲ ਕਰਕੇ ਹਟੇ ਹਾਂ ਵੀ sciatica ਦਾ ਦਰਦ ਕਿਵੇਂ ਆਪਾਂ ਚੈੱਕ ਕਰ ਸਕਦੇ ਹਾਂ, ਉਸ ਦੇ ਲਈ ਕਿਹੜੇ ਦੋ ਟੈਸਟ ਨੇ। ਉਹ ਹੈਗੇ ਆ, ਸਿੱਧੇ ਪਏ ਆ, ਪੈਰ ਨੂੰ ਅੰਦਰ ਮੋੜਨਾ ਔਰ ਲੱਤ ਹਵਾ 'ਚ ਚੱਕਣੀ। ਜਦੋਂ ਆਪਾਂ ਹਵਾ ਚੱਕਾਂਗੇ, ਪਹਿਲੀ ਗੱਲ ਤਾਂ ਜਿਹਦੇ sciatica ਦਾ ਦਰਦ ਹੈ ਲੱਤ ਚੱਕੀ ਨਹੀਂ ਜਾਏਗੀ। ਮੰਨ ਲਓ ਚੱਕੀ ਵੀ ਗਈ, ਇੰਨੀ ਕੁ ਲੱਤ ਉੱਪਰ ਜਾਊਗੀ, ਦਰਦ ਹੋਊਗਾ ਲੱਤ ਦੇ ਵਿੱਚ। ਇਹ ਹੋ ਗਿਆ ਪਹਿਲਾ ਟੈਸਟ। ਦੂਜਾ ਟੈਸਟ ਕੀ ਹੈ? ਸਿੱਧੇ ਪਏ ਆ, ਆਪੋਜ਼ਿਟ, ਮੰਨ ਲਓ ਆਪਣੀ ਸੱਜੀ ਲੱਤ 'ਚ ਦਰਦ ਜਾ ਰਿਹਾ ਹੈ ਔਰ ਖੱਬੀ ਲੱਤ ਆਪਾਂ ਉੱਪਰ ਚੱਕਾਂਗੇ ਜਿਹਦੇ 'ਚ ਦਰਦ ਨਹੀਂ ਜਾਂਦਾ। ਪੈਰ ਅੰਦਰ ਮੋੜ ਕੇ ਜਦੋਂ ਉੱਪਰ ਚੱਕਾਂਗੇ ਆਪਾਂ ਤਾਂ ਇਸ ਲੱਤ 'ਚ ਬਹੁਤ ਜ਼ਿਆਦਾ ਦਰਦ ਜਾਏਗਾ। ਇਹ ਹੋ ਗਿਆ sciatica ਦਾ ਦਰਦ ਅਗਰ ਤੁਹਾਡੇ ਹੁੰਦਾ ਹੈ। ਮੰਨ ਲਓ ਆਹ ਲੱਤ ਚੱਕੀ ਔਰ ਇਧਰ ਦਰਦ ਨਹੀਂ ਹੋ ਰਿਹਾ ਤਾਂ it means sciatica ਦਰਦ ਨਹੀਂ ਹੈ। ਪੈਰ ਅੰਦਰ ਮੋੜ ਕੇ ਲੱਤ ਚੱਕੀ ਜਾ ਰਹੀ ਆ, it means sciatica ਦਾ ਦਰਦ ਨਹੀਂ ਹੈ। ਇਹ ਗੱਲ ਤੁਸੀਂ ਧਿਆਨ ਨਾਲ ਆਪਣੇ ਘਰ 'ਚ ਚੈੱਕ ਕਰ ਸਕਦੇ ਹੋ। ਹੁਣ ਦੂਸਰੀ ਕਸਰਤ ਵੱਲ ਵਧਦੇ ਹਾਂ, ਸਿੰਗਲ ਨੀ ਟੂ ਚੈਸਟ। ਅੱਡੀ ਘੜੀਸ ਕੇ ਆਏ ਔਰ ਇਸ ਨੂੰ ਛਾਤੀ ਦੇ ਨਾਲ ਲਾਇਆ। ਇੱਥੇ ਆਪਾਂ 10 ਗਿਣਾਂਗੇ, 1, 2, 3, 4, 5, 6, 7, 8, 9, 10। ਅੱਡੀ ਘੜੀਸ ਕੇ ਗਏ ਵਾਪਸ। ਇਸ ਨੂੰ ਤੁਸੀਂ ਧਿਆਨ ਨਾਲ ਕਰਨਾ। ਇਹ ਹੋਗੀ ਤੁਹਾਡੀ ਦੂਜੀ ਕਸਰਤ ਔਰ ਇਸ ਦੇ ਤੁਸੀਂ 5-5 ਸੈੱਟ ਲਾਉਣੇ ਇੱਥੇ, 1, 2, 3, 4, 5, 6, 7, 8, 9, 10, then relax. ਇਹ ਐਕਸਰਸਾਈਜ਼ ਤੁਸੀਂ ਦੋਨੋਂ ਸਾਈਡ ਕਰਨੀ ਹੈ ਔਰ ਇਸ ਦੇ ਤੁਸੀਂ 10-10 ਤੇ 5 ਸੈੱਟ ਲਾਉਣੇ ਆ। ਇਹ ਹੋਗੀ ਕਸਰਤ ਨੰਬਰ 2। ਜਿਹੜੀ ਕਸਰਤ ਨੰਬਰ 3 ਹੈ, ਇਸ ਦੇ ਵਿੱਚ ਕੀ ਕਰਾਂਗੇ? ਦੋਨੋਂ ਅੱਡੀਆਂ ਘੜੀਸ ਲਾਂਗੇ ਔਰ ਲੱਕ ਨੂੰ ਹਵਾ ਚੱਕਾਂਗੇ। ਹਵਾ ਚੱਕਤਾ, ਇੱਥੇ ਆਪਾਂ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਿਆਂਗੇ, 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਿਆਂਗੇ, 10 ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਗਿਣ ਕੇ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਇਸ ਦੇ ਵਿੱਚ ਆਪਾਂ ਮੁੱਧੇ ਪੈ ਜਾਣਾ ਔਰ ਆਪਾਂ ਦੋਨੋਂ ਹੱਥ ਮੋਢਿਆਂ ਦੇ ਥੱਲੇ ਰੱਖਾਂਗੇ ਔਰ ਆਪਾਂ ਉੱਪਰ ਚੱਕ ਦੇਣਾ ਆਪਣੀ ਗਰਦਨ। ਦੇਖੋ ਧਿਆਨ ਨਾਲ, ਬਸ ਬਿਲਕੁਲ ਥੱਲੇ ਪਏ ਆ ਔਰ ਆਪਾਂ ਹਵਾ 'ਚ ਗਰਦਨ ਚੱਕ ਦੇਣੀ ਹੈ। ਹਾਫ ਕੋਬਰਾ ਕਹਿੰਦੇ ਅਸੀਂ। ਪਿੱਛੋਂ ਵੀ ਦੇਖ ਸਕਦੇ ਹੋ ਸਰੀਰ ਕਿਵੇਂ ਹੈ ਤੁਸੀਂ ਔਰ ਅੱਗਿਓਂ ਵੀ ਦੇਖ ਸਕਦੇ ਹੋ। ਇੱਥੇ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਉੱਠਾਂਗੇ, 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਔਰ ਇਸ ਦੇ ਵੀ ਤੁਸੀਂ 6 ਤੋਂ 7 ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਕਸਰਤ ਨੰਬਰ 4।
ਹੁਣ ਇਸ ਤੋਂ ਬਾਅਦ ਤੁਸੀਂ ਇੱਕ ਸਟ੍ਰੈਚ ਵੀ ਕਰਨਾ ਹੈ ਐਂਡ ਦੇ ਵਿੱਚ। ਉਹ ਕੀ ਕਰੋਗੇ? ਟੇਢੇ ਪੈ ਜਾਓਗੇ ਔਰ ਲੱਤ ਨੂੰ ਦੇਖੋ ਪੈਰ ਤੋਂ ਫੜ ਲੈਣਾ ਔਰ ਇਦਾਂ ਇਸ ਨੂੰ ਪਿੱਛੇ ਨੂੰ ਖਿੱਚਣਾ। ਇੱਕ ਲੱਤ ਸਿੱਧੀ ਹੈ ਔਰ ਇਦਾਂ ਪਿੱਛੇ ਨੂੰ ਖਿੱਚਣਾ। ਜਦੋਂ ਆਪਾਂ ਪਿੱਛੇ ਨੂੰ ਖਿੱਚਾਂਗੇ, ਜਿੰਨਾ ਖਿੱਚ ਸਕਦੇ ਹੋ, ਇਸ ਜਗ੍ਹਾ ਤੇ ਆਪਣੇ ਸਟ੍ਰੈਚ ਪਏਗਾ ਪੱਟ ਤੇ। ਕੁਆਡਰੀਸੈਪ ਮਸਲਸ ਦਾ ਸਟ੍ਰੈਚ ਹੈ ਇਹ। ਦੇਖੋ ਧਿਆਨ ਨਾਲ, ਇੱਥੋਂ ਫੜਿਆ ਔਰ ਇਦਾਂ ਪਿੱਛੇ ਨੂੰ ਖਿੱਚਤਾ ਔਰ ਇਸ ਜਗ੍ਹਾ ਤੇ ਸਟ੍ਰੈਚ ਪੈ ਰਿਹਾ। 10 second hold, 1 2 3 4 5 6 7 8 9 10, then relax. ਇਸ ਜਗ੍ਹਾ ਤੇ ਸਟ੍ਰੈਚ ਕਰਨਾ ਤੁਸੀਂ 5 ਸੈਕਿੰਡ ਇੱਧਰ, 5 ਸੈਕਿੰਡ ਇੱਧਰ, ਮਤਲਬ 5 ਵਾਰੀ ਇੱਧਰ, 5 ਵਾਰੀ ਦੂਸਰੀ ਸਾਈਡ। ਸੋ ਇਹ ਹੋ ਗਈਆਂ ਕਸਰਤਾਂ। ਟੋਟਲ 5 ਕਸਰਤਾਂ ਨੇ। ਅਗਰ ਤੁਸੀਂ ਇਹ ਪੰਜੋਂ ਕਸਰਤਾਂ ਸ਼ੁਰੂ ਕਰ ਦੋਗੇ, sciatica ਦੇ ਦਰਦ ਤੋਂ, ਪੁੜੇ ਦੇ ਦਰਦ ਤੋਂ, ਲੱਤ ਦੇ ਦਰਦ ਤੋਂ ਬਹੁਤ ਜਲਦੀ ਤੁਸੀਂ ਰਾਹਤ ਪਾ ਸਕਦੇ ਹੋ। ਅਗਰ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕੀਤੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।